ਹੇ ਕਿਹਦੀ ਹੋ? ਹਾਂਜੀ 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 ਸਾਂਸਲੀ ਪਹਲ ਕੀਤੀ ਇਥੇ ਬੈਡ ਬਡੀ ਪਈ ਹੈ ਕਿਸ ਤਰ੍ਹਾਂ ਦੇ ਹਾਲਾਤ ਇਹ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਨਗਰੇ ਸਾਡੇ ਪਿੰਡ ਦਾ ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇੱਦਾਂ ਉਹ ਸਾਇਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾ ਢੀ ਦੇ ਇੱਥੋਂ ਢਿੰਗੀ ਦੇ ਵੀ ਆਉਂਦੇ ਨੇ ਸੈਰ ਕਰਨ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੌਨ ਜਨਾਨੀ ਦੀ ਵੀ ਕੋਈ ਮਾਰ ਕੇ ਸੁੱਟ ਗਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਇਹਦੇ ਮਿਲਦਾ ਜੀ ਮੂਹ ਤੇ ਸੱਟਾਂ ਨੇ ਮਿਲਦਾ ਲਵੇ ਰੱਸੀ ਪੀਆ ਮਿਲਦਾ ਵੀ ਫਾਹਾ ਦੇ ਕੇ ਮਾਰੀ ਐ ਇਹ ਆਹ ਸਿਰ 'ਚ ਵੀ ਸੱਟਾਂ ਨੇ ਇਹਦੇ ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ ਇਥੋਂ ਮੁੰਡਾ ਲੱਦਾ ਜਿਹੜੀ ਤੋਂ ਜਾ ਰਿਹਾ ਤੇ ਉਹਨੇ ਆ ਦੇਖਿਆ ਥੋੜੇ ਡੌਟ ਦੇ ਜਾਂਦਾ ਕਿ ਕੁੱਤੇ ਲੱਗੇ ਹੋਦੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁਮਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਫਿਰ ਉਹਨੇ ਚੌਂਕੀ ਚੌਂਕੀ 'ਚ ਫੋਨ ਕਰਿਆ ਜੀ ਫਿਰ ਚੌਂਕੀ ਵਾਲਿਓ ਮੁੰਡਾ ਮੁਨਸੀ ਆਇਆ ਜੀ ਵੇ ਇਨਚਾਰਜ ਮੈਡਮ ਆ ਗਏ ਜੀ ਬਸ ਅਸੀਂ ਤਾਂ ਹੀ ਦੇਖਿਆ ਜੋ ਕਿੰਨੇ ਕ ਟਾਈਮ ਪਹਿਲਾਂ ਦੀ ਹੋ ਸਕਦੀ ਥੋੜਾ ਆਈਡੀਆ ਇਹ ਆਈਡੀਆ ਤਾਂ ਨਹੀਂ ਜੀ ਸਾਨੂੰ ਕੋਈ ਪਤਾ ਨਹੀਂ ਆ ਤਾਂ ਸਵੇਰੇ 6 ਵਜੇ ਦੇਖਿਆ ਜੀ ਆਪਾਂ ਤਾਂ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਮਹੌਲਤਾ ਜੀ ਹੁਣ ਦੇਖੋ ਆਲੇ ਤਾਂ ਕਿਸੇ ਦਾ ਕਿਹਨਾ ਘਰ ਜਾੜਿਆ ਜੀ ਕਿਸੇ ਦੇ ਬੱਚਿਆਂ ਦੀ ਮਾਂ ਹੋਊਗੀ ਹੁਣ ਕੀ ਕਹਿ ਸਕਦੇ ਆਂ ਜੀ ਵੀ ਕਿੱਥੇ ਇਹ ਲੱਗਦਾ ਕਤਲ ਹੀ ਆ ਗਿਆ ਨਾ ਹੁਣ ਕੀ ਕਹਿ ਸਕਦੇ ਆਂ ਜੀ ਆਪਾਂ ਨੂੰ ਇਹ ਬਾਰੇ ਸਿਰਚ ਤਾਂ ਸੱਟ ਲੱਗੀ ਹੋਈ ਆ ਜੀ ਹੁਣ ਕੀ ਕਹਿ ਸਕਦੇ ਆਂ ਵੀ ਕਤਲ ਲੱਗੇ ਕੀ ਆ ਜੀ ਇਹ ਤਾਂ ਹੁਣ ਪੁਲਿਸ ਦਾ ਰਸਤਾ ਟੈਂਪੋ ਦੇ ਨਿਸ਼ਾਨ ਵੀ ਸੀ ਰਸਿਆ ਪਿਆਦੇ ਆ ਧਾਣੇ ਜੇ ਪਹਤੇ ਲੀਹਾਂ ਜੀ ਤੇ ਜੀ ਹੁਣ ਪਤਾ ਨਹੀਂ ਹੁਣ ਤਾਂ ਮਿੰਟ ਮੁੱਟ ਗਿਆ ਜੀ ਹਾਂ ਜੀ ਹਾਂ ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਦੱਸੇਗਾ ਵਾਕਿਆ ਹੁਣ ਪੁਲਿਸ ਦਾ ਇਨਵੈਸਟਿਗੇਸ਼ਨ ਸਾਨੂੰ ਜੀ ਸਵੇਰੇ ਪਾਉਣੇ 6:00 ਵਜੇ ਵੀ ਆਪਣੇ ਚੋਈ ਪਾਰਕਰਾਂ ਦੇ ਲਵੇ ਡੱਟ ਬੋਦੀ ਚੁਈਆ ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਦੀ ਪਈ ਸੀ ਅਸੀਂ ਫੋਟਾਂ ਫੜਾਂ ਗੇਚਿਆਂ ਤੇ ਫੋਨ ਕਰੇ ਜੀ ਇਹ ਮਤਲਬ ਬਰਾਜੀ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ ਪੁੱਸਕਰੇ ਕਰ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਆ ਵਾਕਾ ਵੀ ਅਜ ਕਈ ਵੀ ਕੋਈ ਪਤਾ ਨਹੀਂ ਸੱਟਾ ਕਿੱਥੇ ਲੱਗਿਆ ਸੀ ਸੱਟਾਂ ਸਿਰ ਤੇ ਲੱਗੀਆਂ ਹੋਈਆਂ ਨੇ ਹਾਂ ਜੀ ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ ਆਉਂਦੇ ਜਾਂਦੇ ਲੋਕ ਸਾਰੇ ਖਟੜੇ ਤੇ ਪੁੱਸਰੇ ਦੇ ਦੇਖ ਰਹੇ ਤੇ ਵੀ ਕੀ ਕੀ ਗੱਲ ਹੋਈ ਹੈ ਕੋਈ ਪਛਾਣ ਹੋ ਸਕੀ ਨਾ ਜੀ ਪਛਾਣ ਤਾਂ ਹੋਣੀ ਰਹੀ ਜੀ ਮੂੰਹ ਘਸਾ ਹੋਆ ਸਾਕਾ ਵੀ ਕਰਕੇ ਆਂ ਪਿੰਡ ਦੇ ਸਰਪੰਚੋ ਲੱਗਦਾ ਕਿ ਹੋਈ ਆਪਣੇ ਇੱਧਰ ਏਰੀ ਏਰੀ ਨਹੀਂ ਜੀ ਨਹੀਂ ਆਪਣੇ ਦੀ ਤਾਂ ਲੱਗ ਨਹੀਂ ਰਹੀ ਐ ਵੈਸੇ ਰਾਤ ਦੀ ਕਿਸੇ ਨੇ ਸੱਟੀ ਵੀ ਹੈ ਜੀ ਇਹਦੇ ਸਿਰ ਦੇ ਉੱਤੇ 60 ਦੇ ਇਨਸਾਨ ਵੀ ਹੈਗੇ ਇਹਨੂੰ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਜੀ ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਕੀ ਕਾਰਵਾਈ ਕਰਾਂਗੇ ਕੀ ਲੱਗਦਾ ਪੈਥਲਾ ਪਹਿਲੀ ਤਫਤੀਸ਼ ਇਹ ਹਜੇ ਕੋਈ ਇਹਦਾ ਮਤਲਬ ਸਿਰ ਤੇ 60 ਦੇ ਨਿਸ਼ਾਨ ਨਾਲ ਸਿਰ ਤੇ 60 ਦਾ ਨਿਸ਼ਾਨ ਹੈ ਕੁਝ ਨਹੀਂ ਸੀ ਇੱਕ ਰੱਸਾ ਸੀਗਾ ਜੀ ਬਸ ਰੱਸੀ ਜੀ ਪਈਆ ਸਾਈਡ ਤੇ ਬੰਨਿਆ ਪਿਆ ਸੀਗਾ ओके तो तकिया ਜਿਹਨੇ ਲੋਕਾਂ ਨੇ ਦੇਖਿਆ ਆਪਨੇ ਏਰੀਆ ਚ ਲੱਗਦੀ ਨਹੀਂ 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 ਆਪਣੇ ਏਰੀਆ ਚ ਇਹਦਾ ਹੁਣ 24 ਘੰਟੇ ਬਾਅਦ ਹੀ ਰੱਖਾਂਗੇ ਸਨਗ ਦੇ ਬਾਅਦ ਹੀ ਉੱਪਰ ਰੱਖਾਂਗੇ ਉਹ ਕਿਹੜਾ ਕਰਨੀ ਚਾਹੁੰਦੇ ਹਾਂ ਹਾਂਜੀ ਹਾਂਜੀ ਕਰ ਕਰਤਾ ਮੈਂ ਦੱਸਦਾ ਉਹਨੂੰ ਕਰਤਾ ਜੀ ਕਿਹਾ ਉਹਨਾਂ ਨੂੰ